ਡੈਮ ਦਾ ਲੈਵਲ ਆਲਰੇਡੀ ਸੋਲਾਂ ਸੌ ਉਨਾਸੀ ਹੋ ਚੁੱਕਿਆ, ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਪੰਜ, ਤੇ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਹੈ। ਇਹ ਫੈਸਲਾ ਕੀਤਾ ਗਿਆ ਕਿ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ, ਕਿ ਦਰਿਆ ਦੇ ਵਿੱਚ ਛੇ ਤੋਂ ਸੱਤ ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ ਇੱਕ ਫੁੱਟ ਪਾਣੀ ਹੋਰ ਵਧੂਗਾ। ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ। ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਸਟੈਂਡ ਬਾਈ ਤੇ ਰਹੋ। ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ, ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ।
ਜੀ ਹਾਂ, ਭਾਖੜਾ ਡੈਮ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਭਾਖੜਾ 'ਚ ਪਾਣੀ ਦਾ ਪੱਧਰ ਹੋਰ ਵੱਧ ਚੁੱਕਿਆ ਹੈ, ਖਤਰੇ ਦੇ ਨਿਸ਼ਾਨ ਦੇ ਬਿਲਕੁਲ ਕੋਲ ਪਹੁੰਚ ਚੁੱਕਿਆ ਹੈ। ਵੱਡਾ ਖਤਰਾ ਆਲੇ ਦੁਆਲੇ ਦੇ ਪਿੰਡਾਂ ਨੂੰ ਬਣ ਚੁੱਕਿਆ ਹੈ। ਇਸ ਦੇ ਚੱਲਦੇ ਹੀ ਭਾਖੜਾ ਤੋਂ ਹੁਣ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਕਿ ਕਿਸੇ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। ਪਾਣੀ ਛੱਡਣ ਦੇ ਨਾਲ sutluj darya 'ਚ ਪਾਣੀ ਦਾ ਪੱਧਰ ਵਧੇਗਾ, ਜਿਸ ਦੇ ਚੱਲਦੇ ਸਤਲੁਜ ਦੇ ਨਾਲ ਵਸਦੇ ਪਿੰਡਾਂ 'ਚ ਵੱਡੀ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਇਸ ਦੇ ਚੱਲਦੇ ਹੀ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅਲਰਟ ਮੋਡ ਤੇ ਹੈ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਚੱਲਦੇ ਨਾਲ ਵਸਦੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਇਹੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲਗਾਤਾਰ ਮੀਂਹ ਪੈ ਰਿਹਾ ਹੈ, ਪਹਾੜੀ ਇਲਾਕਿਆਂ 'ਚ ਵੀ ਬਰਸਾਤ ਹੋ ਰਹੀ ਹੈ, ਜਿਸ ਦੇ ਚੱਲਦੇ ਭਾਖੜਾ ਉਫਾਨ ਤੇ ਚੱਲ ਰਿਹਾ ਹੈ, ਖਤਰੇ ਦੇ ਨਿਸ਼ਾਨ ਦੇ ਬਿਲਕੁਲ ਕੋਲ ਪਹੁੰਚ ਚੁੱਕਿਆ ਹੈ। ਇਸ ਦੇ ਚੱਲਦੇ ਹੀ ਮਾਹਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ, ਉਹਨਾਂ ਦੀ ਰਾਏ ਲੈਣ ਤੋਂ ਬਾਅਦ ਭਾਖੜਾ ਤੋਂ ਪਾਣੀ ਛੱਡਣ ਦਾ ਇਹ ਫੈਸਲਾ ਲਿਆ ਗਿਆ ਹੈ।
ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹੇਠਾਂ ਵੀ, ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ, ਤੇ ਡੈਮ ਦਾ ਲੈਵਲ ਆਲਰੇਡੀ ਸੋਲਾਂ ਸੌ ਉਨਾਸੀ ਹੋ ਚੁੱਕਿਆ, ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਪੰਜ, ਤੇ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਹੈ, ਇੱਕ ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ ਛੇ ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਕਿ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। ਪਝੱਤਰ ਹਜ਼ਾਰ ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ, ਦਸ ਹਜ਼ਾਰ ਕਿਊਸਿਕ। ਦਸ ਹਜ਼ਾਰ ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ ਛੇ ਤੋਂ ਸੱਤ ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ ਇੱਕ ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ ਦਸ ਹਜ਼ਾਰ ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ ਡੇਢ ਦੋ ਵਜੇ ਪਹਿਲਾਂ ਪਹਿਲਾਂ ਤਿੰਨ ਹਜ਼ਾਰ ਕਿਊਸਿਕ, ਉਸ ਤੋਂ ਬਾਅਦ ਢਾਈ ਵਜੇ, ਫਿਰ ਤਿੰਨ ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ ਤਿੰਨ ਸਾਢੇ ਤਿੰਨ ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ ਚਾਰ ਵਜੇ ਤੱਕ, ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ ਸਾਢੇ ਚਾਰ ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ, ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ, ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ।
ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ। ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆਸਰੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜ੍ਹਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ। ਬਾਕੀ ਪੰਜਾਬ ਦੇ ਹਾਲਾਤ ਹੈ। ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ, ਐਕਸਪਰਟਸ ਦੇ ਨਾਲ ਗੱਲ ਕਰਕੇ, ਛੇ ਤਰੀਕ ਨੂੰ ਫਿਰ ਭਾਰੀ ਬਰਸਾਤ ਦੇਖੀ, ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਦਾ ਜਿਹੜਾ ਕੁਸ਼ਨ ਉਹ ਬਣਿਆ ਰਵੇ। ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗ ਗਈਆਂ ਇਹਨਾਂ ਪਿੰਡਾਂ ਦੇ ਵਿੱਚ, ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ। ਰਿਲੀਫ ਕੈਂਪ ਹੈ, ਸਾਰੇ ਅਸੀਂ ਵੀ ਲੱਗੇ ਹਾਂ, ਜਿੱਥੇ ਵੀ ਕਿਤੇ ਲੋੜ ਹੈ ਮੇਰਾ ਫੋਨ ਚੌਵੀ ਘੰਟੇ ਔਨ ਹੈ। ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ, ਮੈਨੂੰ ਦੱਸੋ। ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ, ਮੈਨੂੰ ਦੱਸੋ, ਸਾਡੀ ਟੀਮ ਪਹੁੰਚੂਗੀ, ਅਸੀਂ ਬਰਾਬਰ ਲੱਗੇ ਹੋਏ ਹਾਂ। ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਸਟੈਂਡ ਬਾਈ ਤੇ ਰਹੋ, ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ, ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ, ਤਾਂ ਕਿ ਦਰਿਆ ਇੱਥੋਂ ਨਿਕਲੇ, ਤਾਂ ਕਿ ਜਿਹੜਾ ਵੱਡਾ ਸੰਕਟ ਆਪਾਂ ਉਸ ਤੋਂ ਬਚ ਸਕੀਏ।
ਇਸੇ ਤਰ੍ਹਾਂ ਹੀ ਰਾਵੀ ਤੇ ਬਿਆਸ ਤੇ ਘੱਗਰ ਵੀ ਉਫਾਨ ਤੇ ਚੱਲ ਰਹੇ ਨੇ, ਕਿਉਂਕਿ ਮੀਂਹ ਪੈਣ ਦੇ ਚੱਲਦੇ ਹੀ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ, ਜਿਸ ਕਾਰਨ ਦਰਿਆਵਾਂ ਤੋਂ ਇਲਾਵਾ ਨਦੀਆਂ ਨਾਲਿਆਂ 'ਚ ਵੀ ਪਾਣੀ ਵਧਦਾ ਜਾ ਰਿਹਾ ਹੈ। ਇਸ ਕਾਰਨ ਪਿੰਡਾਂ ਤੇ ਪਿੰਡ ਪਾਣੀ 'ਚ ਡੁੱਬ ਚੁੱਕੇ ਨੇ। ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਹੈ। ਵੱਡੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦੇ ਘਰ-ਬਾਰ ਤਬਾਹ ਹੋ ਚੁੱਕੇ ਨੇ, ਵੱਡਾ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਇਸ ਵਿਚਾਲੇ ਹੀ ਵੱਡੀ ਗਿਣਤੀ 'ਚ ਮਦਦ ਕਰਨ ਵਾਲੇ ਲੋਕਾਂ ਦਾ ਵੀ ਹੜ੍ਹ ਆ ਚੁੱਕਿਆ ਹੈ। ਵੱਡੀ ਗਿਣਤੀ 'ਚ ਵਿਦੇਸ਼ 'ਚ ਵੱਸਦੇ ਹੋਣ ਭਾਵੇਂ ਜਾਂ ਫਿਰ ਹੋਰ ਵਰਗ ਹੋਵੇ, ਹਰ ਕਿਸੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਪੀੜਤ ਲੋਕਾਂ ਦੀ ਮਦਦ ਲਈ ਲਗਾਈ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਆਖਰ ਕਦੋਂ ਪੰਜਾਬ ਨੂੰ ਇਸ ਕੁਦਰਤੀ ਆਫਤ ਤੋਂ ਨਿਜਾਤ ਮਿਲਦੀ ਹੈ, ਕਦੋਂ ਪੰਜਾਬ ਨੂੰ ਕੁਦਰਤੀ ਇਸ ਕਰੋਪੀ ਤੋਂ ਰਾਹਤ ਮਿਲਦੀ ਹੈ। Bureau report, Jagbani T V.